ਸਿੰਘ ਵਲਟੋਹਾ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਿਵਾਦ ਦੇ ਨਾਲ ਜੁੜੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਚੌਥੀ ਵੀਡੀਓ ਸਾਹਮਣੇ ਆਈ ਹੈ। ਵਲਟੋਹਾ ਦੀ ਪੇਸ਼ੀ ਵਾਲਾ ਇੱਕ ਹੋਰ ਕਲਿੱਪ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਕਾਂਗਰਸ ਦੇ ਸੀਐਮ ਦੇ ਨਾਲ ਮੇਰਾ ਪਿਆਰ ਰਿਹਾ, ਬਾਕੀ ਸਿੰਘ ਸਾਹਿਬਾਨ ਤਾਂ ਨਹੀਂ ਬੀਜੇਪੀ ਵਾਲਿਆਂ ਦੇ ਨਾਲ ਗੱਲ ਕਰਦੇ, ਵਲਟੋਹਾ ਨੇ ਕਿਹਾ। ਤਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਜਵਾਬ ਹੈ, ਨਹੀਂ ਮੈਂ ਹੀ ਕਰਦਾ ਸੀ ਗੱਲ, ਮੇਰੇ ਇਸ ਸੰਬੰਧ ਮੇਰੀ ਕਾਬਲੀਅਤ ਕਰਕੇ ਨੇ। ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ। ਅਜਿਹੀ ਜਿਹੜੀ ਹੈ ਗੱਲਬਾਤ ਜ਼ਿਕਰ ਕੀਤਾ ਗਿਆ। ਸੋ ਜਿਸ ਹਿਸਾਬ ਦੇ ਨਾਲ ਵਲਟੋਹਾ ਤੇ ਗਿਆਨੀ ਹਰਪ੍ਰੀਤ ਸਿੰਘ ਵਿਵਾਦ ਦਿਨੋਂ ਦਿਨ ਹੁਣ ਭਖਦਾ ਨਜ਼ਰ ਆ ਰਿਹਾ, ਤਾਂ ਇੱਕ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆ ਰਹੀਆਂ ਨੇ। ਚੌਥੀ ਵੀਡੀਓ ਸਾਹਮਣੇ ਆਈ ਹੈ। ਵਲਟੋਹਾ ਦੀ ਪੇਸ਼ੀ ਵਾਲਾ ਇੱਕ ਹੋਰ ਕਲਿੱਪ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਜ਼ਿਕਰ ਹੋ ਰਿਹਾ ਹੈ, ਕਿਹਾ ਗਿਆ ਹੈ ਕਿ ਕਾਂਗਰਸ ਦੇ ਸੀਐਮ ਦੇ ਨਾਲ ਮੇਰਾ ਪਿਆਰ ਹੈ। ਗਿਆਨੀ ਹਰਪ੍ਰੀਤ ਸਿੰਘ ਇਸ ਚੀਜ਼ ਦਾ ਜ਼ਿਕਰ ਕਰ ਰਹੇ ਨੇ। ਬਾਕੀ ਸਿੰਘ ਸਾਹਿਬਾਨ ਤਾਂ ਨਹੀਂ ਬੀਜੇਪੀ ਵਾਲਿਆਂ ਦੇ ਨਾਲ ਗੱਲ ਕਰਦੇ। ਵਲਟੋਹਾ ਨੇ ਜਦੋਂ ਸਵਾਲ ਕੀਤਾ ਇਹ, ਤਾਂ ਉਹ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦਾ ਜਵਾਬ ਸੀ ਕਿ ਨਹੀਂ ਮੈਂ ਹੀ ਕਰਦਾ ਸੀ ਗੱਲ, ਮੇਰੇ ਇਸ ਸੰਬੰਧ ਮੇਰੀ ਕਾਬਲੀਅਤ ਕਰਕੇ ਨੇ, ਉਹਨਾਂ ਦੁਆਰਾ ਇਹ ਤਰਕ ਦਿੱਤਾ ਗਿਆ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਅਮਿਤ ਸ਼ਾਹ ਨਾਲ ਵੀ ਮੇਰੀ ਫੋਨ ਤੇ ਗੱਲ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ। ਤਾਂ ਫੋਨ ਲਾਈਨ ਤੇ ਵਿਰਸਾ ਸਿੰਘ ਵਲਟੋਹਾ ਸਾਡੇ ਨਾਲ ਜੁੜ ਚੁੱਕੇ ਨੇ। ਵਲਟੋਹਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ। ਤੇ ਇੱਕ ਤੋਂ ਬਾਅਦ ਇੱਕ ਤੁਹਾਡੀ ਜਥੇਦਾਰ ਸਾਹਿਬਾਨ ਦੇ ਨਾਲ, ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜਿਹੜੀ ਇੱਕ ਵੀਡੀਓ ਹੈ ਉਹ ਵਾਇਰਲ ਹੁੰਦੀ ਹੈ। ਇੱਕ ਹੋਰ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਅਮਿਤ ਸ਼ਾਹ ਦਾ ਜ਼ਿਕਰ ਹੁੰਦਾ ਹੈ, ਕਾਂਗਰਸ ਦੇ ਚੀਫ ਮਿਨਿਸਟਰ ਦਾ ਜ਼ਿਕਰ ਹੁੰਦਾ ਹੈ। ਤਾਂ ਉਸ ਮੁਤਲਕ ਤੁਸੀਂ ਕੀ ਕਹੋਗੇ, ਹੋਰ ਕੀ ਕੁਝ ਗੱਲਬਾਤ ਹੋਈ ਸੀ ਉੱਥੇ?
ਦੇਖੋ, ਮੈਨੂੰ ਸਵੇਰੇ ਇੱਕ ਚੈਨਲ ਤੋਂ, ਪੰਜਾਬੀ ਚੈਨਲ ਤੋਂ ਸਵੇਰੇ ਫੋਨ ਆਇਆ ਸੀ, ਨਿਊਜ਼ ਚੈਨਲ ਤੋਂ, ਤੇ ਉਹਨਾਂ ਤੋਂ ਮੈਨੂੰ ਪਤਾ ਲੱਗਾ ਕਿ ਕੋਈ ਨਵੀਂ ਜਿਹੜਾ ਵੀਡੀਓ ਕਲਿੱਪ ਜਿਹੜਾ ਹੈ ਜਾਰੀ ਹੋਇਆ ਹੈ। ਔਰ ਮੈਂ ਉਸ ਚੈਨਲ ਤੇ ਹੀ ਉਹ ਸਾਰਾ ਕੁਛ ਫਿਰ ਦੇਖਿਆ। ਔਰ ਇਹ ਜਿਹੜਾ ਵੀਡੀਓ ਕਲਿੱਪ ਹੈ, ਜਿਹੜੀ ਮੇਰੀ ਪੰਦਰਾਂ ਅਕਤੂਬਰ ਨੂੰ ਸਿੰਘ ਸਾਹਿਬਾਨ ਦੇ ਸਾਹਮਣੇ ਪੇਸ਼ੀ ਸੀ, ਉਸੇ ਹੀ ਜਿਹੜੀ ਰਿਕਾਰਡਿੰਗ ਹੋਈ ਸੀ ਉਹਦਾ ਹੀ ਹਿੱਸਾ ਹੈ। ਔਰ ਤੁਸੀਂ ਆਪਣੇ ਆਪ ਹੀ ਅੰਦਾਜ਼ਾ ਲਾ ਲਓ, ਜਿਸ ਲਹਿਜੇ 'ਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰੀ ਪ੍ਰਗਟਾਵੇ ਕਰ ਰਹੇ ਨੇ ਔਰ ਜਿਸ ਤਰੀਕੇ ਨਾਲ ਉਹ ਮੰਨ ਰਹੇ ਨੇ ਕਿ ਮੇਰੀ ਬੀਜੇਪੀ ਨਾਲ ਸਾਂਝ ਹੈ ਜਾਂ ਅਮਿਤ ਸ਼ਾਹ ਜੀ ਨਾਲ ਸਾਂਝ ਹੈ ਜਾਂ ਜਿਹੜੇ ਬੀਜੇਪੀ ਦੇ ਕਰਤਾ ਧਰਤਾ ਨੇ ਉਹਨਾਂ ਨਾਲ ਮੇਰੀ ਸਾਂਝ ਹੈ।
ਔਰ ਕਿਉਂਕਿ ਸਿੰਘ ਸਾਹਿਬਾਨ ਦਾ ਰੁਤਬਾ ਐਡਾ ਸਤਿਕਾਰਤ ਹੁੰਦਾ ਹੈ ਕਿ ਆਮ ਸਿੱਖ ਜਾਂ ਸਾਡੇ ਵਰਗਾ ਕੋਈ ਉਹਨਾਂ ਦੇ ਸਾਹਮਣੇ ਇੱਕ ਨਿਮਾਣਾ ਹੁੰਦਾ ਤੇ ਹਮੇਸ਼ਾ ਨਿਮਾਣੇ ਬਣ ਕੇ ਚੱਲਦੇ। ਪਰ ਕਿਉਂਕਿ ਮੈਂ ਇਸ ਕਰਕੇ ਕੁਝ ਗੱਲਾਂ ਜ਼ਰੂਰ ਅਗਲੇ ਬੰਨੇ ਕੀਤੀਆਂ ਸੀਗੀਆਂ ਬੇਨਤੀ ਰੂਪ ਚ, ਕਿਉਂਕਿ ਉੱਥੇ ਰਿਕਾਰਡਿੰਗ ਹੋ ਰਹੀ ਸੀ ਜਿਹੜਾ ਇੱਕ ਇਤਿਹਾਸ ਦਾ ਹਿੱਸਾ ਬਣਨਾ ਸੀਗਾ, ਤੇ ਮੈਂ ਫਿਰ ਉਸ ਰਿਕਾਰਡਿੰਗ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ
ਅੱਛਾ ਅੱਛਾ ਵਲਟੋਹਾ ਸਾਹਿਬ, ਮੈਂ ਮਾਫੀ ਦੇ ਨਾਲ ਤੁਹਾਨੂੰ ਰੋਕ ਰਿਹਾ। ਇੱਕ ਵਾਰੀ ਆਪਾਂ ਦਰਸ਼ਕਾਂ ਨੂੰ ਜਿਹੜੀ ਉਹ ਵੀਡੀਓ ਸੀ, ਇੱਕ ਵਾਰੀ ਆਪਾਂ ਉਹ ਸੁਣਵਾ ਜ਼ਰੂਰ ਦਈਏ। ਮੈਂ ਮੁੜ ਤੋਂ ਤੁਹਾਡਾ ਜਿਹੜਾ ਰੁਖ ਕਰਦਾ, ਤੁਸੀਂ ਬਣੇ ਰਹੋ। ਆਪਾਂ ਇੱਕ ਵਾਰੀ ਵੀਡੀਓ ਜਿਹੜੀ ਸੁਣ ਲਈਏ, ਇੱਕ ਵਾਰ ਤੁਸੀਂ ਵੀ ਸੁਣ ਲਓ, ਇੱਕ ਵਾਰ ਦਰਸ਼ਕ ਵੀ ਸੁਣ ਲੈਂਦੇ ਨੇ।
ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ, ਹਾਂ ਇੱਕ ਮਿੰਟ, ਹਾਂ ਅੱਛਾ
ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ ਬੀਜੇਪੀ ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ ਛੇ ਮਹੀਨੇ ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ ਬੀਜੇਪੀ ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ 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 ਕਰਦੇ। ਮੈਂ ਮੈਂ ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ ਨਹੀਂ, ਇਹਨਾਂ ਇਹਨਾਂ ਨੂੰ ਕੋਈ ਨਹੀਂ ਕਰਦਾ। ਮੈਂ ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ ਵੀ।
ਮੈਂ ਜੀ ਅਸਲ ਮੈਂ ਮੈਂ ਸੁਣ ਸਿੰਘ ਸਾਹਿਬ ਜੀ, ਮਾੜੀ ਸੁਣ ਮਾੜੀ ਮੈਂ ਜੀ ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ।
ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ, ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਹਾਂ,
ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ, ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਠੀਕ, ਕੋਈ ਹਾਂ ਹਾਂ ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ, ਤੁਹਾਡੀ ਤਾਂ ਨਹੀਂ ਨਾ ਹੁੰਦੀ, ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ? ਨਹੀਂ ਨਹੀਂ, ਤੁਸੀਂ ਬਸ ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ?
ਨਹੀਂ, ਮੈਂ ਮੈਂ ਹੋਈਆਂ, ਮੈਂ ਨਹੀਂ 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 ਪ੍ਰੇਮ ਪਿਆਰ ਦੀ ਗੱਲ ਮੈਨੂੰ।
ਤਾਂ ਵਲਟੋਹਾ ਸਾਹਿਬ, ਜਿਹੜਾ ਇਹ ਪੂਰਾ ਜ਼ਿਕਰ ਹੋ ਰਿਹਾ, ਪੂਰਾ ਵਾਕਿਆ ਦਾ ਜਿਹੜਾ ਇਹ ਜ਼ਿਕਰ ਹੋ ਰਿਹਾ ਹੈ, ਉਸ ਮੁਤਲਕ ਮੇਰਾ ਇੱਕ ਸਵਾਲ ਹੈ। ਕਈ ਵੀਡੀਓ ਨੇ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਨੇ, ਤਿੰਨ ਦੇ ਕਰੀਬ ਜਿਹੜੀਆਂ ਪਹਿਲਾਂ ਵੀਡੀਓ ਆ ਗਈਆਂ, ਚੌਥੀ ਇਹ ਵੀਡੀਓ ਹੁਣ ਸਾਹਮਣੇ ਆਈ ਹੈ। ਤਾਂ ਆਖਿਰਕਾਰ ਜਿਹੜੇ ਜਥੇਦਾਰ ਸਾਹਿਬ ਨੇ ਉਹ ਸਰਬ ਸਾਂਝੇ ਨੇ। ਤੁਹਾਨੂੰ ਇਸ ਚੀਜ਼ ਨੂੰ ਲੈ ਕੇ ਕੀ ਤੁਹਾਨੂੰ ਲੱਗਿਆ ਕਿ ਉਹਨਾਂ ਨੂੰ ਇਹਦੇ ਨਾਲ ਨਹੀਂ ਗੱਲ ਕਰਨੀ ਚਾਹੀਦੀ, ਤੁਹਾਨੂੰ ਉਹਦੇ ਨਾਲ ਨਹੀਂ ਗੱਲ ਕਰਨੀ ਚਾਹੀਦੀ? ਤੁਹਾਨੂੰ ਅਜਿਹਾ ਕਿਉਂ ਲੱਗਦਾ ਕਿ ਉਹ ਉਹਦੇ ਨਾਲ ਨਹੀਂ ਗੱਲ ਕਰਨਗੇ? ਉਹ ਜਥੇਦਾਰ ਸਾਹਿਬ ਕਿਸੇ ਨਾਲ ਵੀ ਗੱਲ ਕਰ ਸਕਦੇ ਨੇ ਉਹ?
ਦੇਖੋ ਇਸ ਕੋਈ ਦੋਰਾਵਾਂ ਨਹੀਂ ਗੀਆਂ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਹਰੇਕ ਵਰਗ ਵਾਸਤੇ ਸਤਿਕਾਰਤ ਨੇ ਤੇ ਹਰ ਇੱਕ ਦਾ ਉਹਨਾਂ ਨੂੰ ਮਿਲਣਾ ਜਿਹੜਾ ਆ ਉਹ ਜਾਇਜ਼ ਹੀ ਕਿਹਾ ਜਾ ਸਕਦਾ, ਨਾ ਜਾਇਜ਼ ਨਹੀਂ ਕਿਹਾ ਜਾ ਸਕਦਾ। ਪਰ ਮੋਟੀ ਜਿਹੀ ਗੱਲ ਇੰਨੀ ਕੁ ਹੈ ਕਿ ਜਿਹੜੀ ਮੇਰਾ ਸਵਾਲ ਸੀਗਾ ਜਿਹਦੇ ਕਰਕੇ ਮੈਨੂੰ ਤਲਬ ਕੀਤਾ ਗਿਆ ਸੀਗਾ ਕਿ ਤੁਸੀਂ ਇਹ ਕਿਵੇਂ ਕਹਿਤਾ ਕਿ ਭਾਰਤੀ ਜਨਤਾ ਪਾਰਟੀ ਨਾਲ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਸਾਂਝ ਹੈ।
ਤੇ ਤੁਸੀਂ ਇਸ ਸਾਂਝ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਜੋੜ ਕੇ ਸਿੰਘ ਸਾਹਿਬਾਨ ਦਾ ਨਿਰਾਦਰ ਕੀਤਾ ਹੈ। ਮੈਨੂੰ ਸੱਦਿਆ ਹੀ ਇਸੇ ਕਰਕੇ ਗਿਆ ਸੀਗਾ, ਕਿਉਂਕਿ ਸਾਂਝ ਹੋਣਾ ਆਪਣੀ ਥਾਂ ਤੇ, ਪਰ ਉਸ ਸਾਂਝ ਦੇ ਇਹ ਕਾਰਨ ਉਸ ਧਿਰ ਵੱਲੋਂ ਜੋ ਸਾਹਮਣੇ ਗੱਲਾਂ ਆ ਰਹੀਆਂ ਸੀ ਉਹ ਕਿੰਨੀਆਂ ਸੱਚ ਨੇ ਕਿੰਨੀਆਂ ਨਹੀਂ, ਕਿ ਅੰਦਰ ਖਾਤੇ ਗੇਮ ਖੇਡੀ ਜਾ ਰਹੀ ਸੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਖੂੰਜੇ ਲਾਉਣ ਵਾਸਤੇ, ਔਰ ਉਸੇ ਗੱਲ ਨੂੰ ਲੈ ਕੇ ਮੈਨੂੰ ਸੱਦਿਆ ਗਿਆ ਸੀਗਾ।
ਹੂੰ ਹੂੰ
ਤੇ ਗੱਲ ਤਾਂ ਮੁੱਕਦੀ ਜੀ ਇੰਨੀ ਕਿ ਮੈਂ ਸ਼ਾਇਦ ਸਵਾਲ ਕੋਈ ਕਰਦਾ ਹੀ ਨਾ, ਮੈਂ ਸਾਰਾ ਕੁਝ ਝੋਲੀ ਚ ਪਵਾ ਕੇ ਆ ਜਾਂਦਾ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਜਿਹੜਾ ਮੇਰਾ ਫਰਜ਼ ਬਣਦਾ।
ਹੂੰ ਹੂੰ ਜੀ
ਮੈਂ ਅਖੀਰ ਤੇ ਫਿਰ ਵੀ ਸਿੰਘ ਸਾਹਿਬਾਨ ਕੋਲੋਂ ਜ਼ਬਾਨੀ ਤੌਰ ਤੇ ਵੀ ਮਾਫੀ ਮੰਗੀ ਸੀ ਔਰ ਲਿਖਤੀ ਤੌਰ ਤੇ ਮਾਫੀ ਮੰਗ ਕੇ ਆਇਆ ਸੀ, ਕਿ ਮੇਰਾ ਕਦਾਚਿਤ ਵੀ ਅਜਿਹਾ ਇਰਾਦਾ ਨਹੀਂ ਕਿ ਮੈਂ ਸਿੰਘ ਸਾਹਿਬਾਨ ਦੇ ਰੁਤਬੇ ਨੂੰ, ਸਤਿਕਾਰ ਨੂੰ ਕੋਈ ਠੇਸ ਪਹੁੰਚਾਵਾਂ, ਪਰ ਫਿਰ ਵੀ ਜੇਕਰ ਕੋਈ ਪਹੁੰਚੀ ਹੋਵੇ ਤਾਂ ਮੈਂ ਮਾਫੀ ਮੰਗਦਾ।
ਹੂੰ
ਪਰ ਜਿਸ ਤਰ੍ਹਾਂ ਦੇ ਹੁਣ ਕਲਿੱਪ ਸਾਹਮਣੇ ਆ ਰਹੇ ਨੇ, ਉਹ ਸਾਰੀ ਜਿਹੜੀ ਕਹਾਣੀ ਆ ਉਹ ਸਾਰੀ ਸਿੱਖ ਸੰਗਤ ਦੇ ਸਾਹਮਣੇ ਨੰਗੀ ਹੋ ਰਹੀ ਹੈ। ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਵੀ ਕੋਈ ਸੱਜਣ ਜਾਂ ਜਿਹੜਾ ਵੀ ਕੋਈ ਵਿਅਕਤੀ ਅਜਿਹੇ ਕਲਿੱਪ ਜਿਹੜੇ ਜਾਰੀ ਕਰ ਰਿਹਾ, ਮੇਰੀ ਬੇਨਤੀ ਹੈ ਕਿ ਸਮੁੱਚੀ ਵੀਡੀਓ ਜਿਹੜੀ ਜੇ ਜਾਰੀ ਹੋ ਜਾਏ, ਜਿਹੜੀ ਰਿਕਾਰਡਿੰਗ ਹੋਈ ਹੈ, ਤੇ ਉੱਥੇ ਪਤਾ ਲੱਗ ਜੂ ਕਿ ਕਿਸ ਫਲੋ 'ਚ ਗੱਲਬਾਤ ਹੋਈ, ਕਿਸ ਰੂਪ 'ਚ ਹੋਈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਉੱਥੇ ਰੌਂ ਕੀ ਸੀ, ਉਹਨਾਂ ਦਾ ਤਰੀਕਾ ਕੀ ਸੀ, ਮੇਰਾ ਮੇਰਾ ਤਰੀਕਾ ਕੀ ਸੀ। ਸ਼ਾਇਦ ਮੈਂ ਅੱਗੇ ਅਗਲੇ ਪਾਸੇ ਉਹਨਾਂ ਨੂੰ ਜਿਹੜਾ ਬੇਨਤੀ ਰੂਪੀ ਸਵਾਲ ਵੀ ਕੀਤਾ ਕਿ ਸ਼ਾਇਦ ਮੈਂ ਕਰਦਾ ਹੀ ਨਾ। ਮੈਂ ਇਸ ਕਰਕੇ ਕੀਤਾ ਕਿ ਕਿਉਂਕਿ ਉੱਥੇ ਰਿਕਾਰਡਿੰਗ ਹੋ ਰਹੀ ਸੀ, ਮੈਨੂੰ ਕਿਹਾ ਗਿਆ ਸੀ ਕਿ ਅਸੀਂ ਜਨਤਕ ਕਰਨੀ। ਹੁਣ ਤੁਸੀਂ ਦੇਖੋ ਕਿ ਉਹ ਕਹਿ ਰਹੇ ਆ ਕਿ ਮੇਰੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਰਤਾ ਧਰਤਾ ਆਗੂ ਨੇ ਉਹਨਾਂ ਨਾਲ ਮੇਰੀ ਸਾਂਝ ਹੈ, ਮੇਰਾ ਪਿਆਰ, ਮੇਰੀ ਅਮਿਤ ਸ਼ਾਹ ਜੀ ਨਾਲ ਸਾਂਝ ਹੈ, ਮੈਨੂੰ ਮਿਲ ਕੇ ਵੀ ਗਏ ਹੈ, ਮੇਰੀ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ। ਤੇ ਅਗਲੇ ਬੰਨੇ ਮੈਂ ਬੇਨਤੀ ਰੂਪ ਚ ਗੱਲ ਕਰਦਾ ਹਾਂ ਕਿ ਤੇ ਉਸ ਗੱਲ ਨੂੰ ਵੀ ਸਵੀਕਾਰਦੇ ਕਿ ਹਾਂ ਹਾਂ ਮੈਂ ਮੰਨਦਾ ਹਾਂ। ਤੇ ਫਿਰ ਮੈਂ ਬਾਕੀ ਸਿੰਘ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਚਾਰ ਸਿੰਘ ਸਾਹਿਬਾਨ ਬੈਠੇ ਸੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਬੈਠੇ ਸੀ, ਕਿ ਤੁਹਾਡੀ ਵੀ ਕੋਈ ਅਜਿਹੀ ਸਾਂਝ ਹੈਗੀ ਆ, ਤੁਹਾਨੂੰ ਵੀ ਕੋਈ ਅਜਿਹਾ ਫੋਨ ਆਉਂਦਾ ਆ?
ਜੀ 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 ਠੀਕ ਹੂੰ
ਉਹ ਅੱਗੋਂ ਜਵਾਬ ਦਿੰਦੇ ਆ, ਨਹੀਂ ਸਾਨੂੰ ਕੋਈ ਨਹੀਂ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਆ ਕਿ ਮੇਰੀ
ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਨੇ ਉਹਨਾਂ ਨੇ ਕੁਝ ਚੀਜ਼ਾਂ ਨੂੰ ਜਿਹੜਾ ਹੈ ਵਲਟੋਹਾ ਸਾਹਿਬ ਖੁੱਲ੍ਹ ਕੇ ਵੀ ਮੰਨਿਆ, ਖੁੱਲ੍ਹ ਕੇ ਮੰਨਿਆ। ਉਹਨਾਂ ਨੇ ਕਿਹਾ ਹੈ ਕਿ ਮੇਰੀ ਫੋਨਾਂ ਤੇ ਗੱਲਬਾਤ ਹੁੰਦੀ ਰਹੀ ਹੈ ਤੇ ਬਾਕੀਆਂ ਦੀ ਨਹੀਂ ਹੁੰਦੀ ਸੀ, ਮੇਰੀ ਹੁੰਦੀ ਸੀ, ਕਿਉਂਕਿ ਮੇਰੀ ਕਾਬਲੀਅਤ ਉਹਨਾਂ ਨੇ ਇਸ ਚੀਜ਼ ਦਾ ਤਰਕ ਦਿੱਤਾ। ਸੋ ਸਮੇਂ ਦੀ ਨਜ਼ਾਕਤ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਆਪਣੇ ਵੱਲੋਂ ਆਪਣਾ ਪੱਖ ਰੱਖਿਆ ਵਲਟੋਹਾ ਸਾਹਿਬ, ਮੁੜ ਤੋਂ ਮੈਂ ਤੁਹਾਡੇ ਨਾਲ ਰਾਬਤਾ ਕਾਇਮ ਜ਼ਰੂਰ ਕਰੂੰਗਾ, ਲੇਕਿਨ ਫਿਲਹਾਲ ਦੀ ਘੜੀ ਤੁਸੀਂ ਆਪਣਾ ਪੱਖ ਰੱਖਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸੋ ਜਿਸ ਹਿਸਾਬ ਦੇ ਨਾਲ ਜਿਹੜੀਆਂ ਇੱਕ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਤਾਂ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਜਿਹੜੀ ਇਹ ਵੀਡੀਓ ਹੈ ਪੂਰੇ ਤਰੀਕੇ ਦੇ ਨਾਲ ਆਉਣੀ ਚਾਹੀਦੀ ਹੈ, ਜਿਸ ਦੁਆਰਾ ਵੀ ਇਹ ਜਿਹੜੀਆਂ ਕੱਟ ਕੱਟ ਕਰਕੇ ਕਲਿੱਪ ਜਿਹੜੇ ਰਿਲੀਜ਼ ਕੀਤੇ ਜਾ ਰਹੇ ਨੇ, ਉਹਨਾਂ ਨੇ ਮੰਗ ਰੱਖੀ ਹੈ ਕਿ ਸਾਰੀ ਜਿਹੜੀ ਵੀਡੀਓ ਆ ਉਹ ਸਾਹਮਣੇ ਆਉਣੀ ਚਾਹੀਦੀ ਹੈ ਤਾਂ ਜੋ ਅਸਲੀਅਤ ਸਾਹਮਣੇ ਆਵੇ।